ਭਾਈ ਜੀ, ਅਸੀਂ ਤੇ ਲੰਗਰ ਲਾਏ ਗਏ, ਉੱਥੇ ਲੰਗਰ ਵਰਤਾਉਣ ਵਾਲੇ ਹੋਰ ਲੱਗ ਗਏ, ਅਸੀਂ ਟਰਾਲੀ 'ਚ ਬਹਿ ਗਏ। ਟਰਾਲੀ 'ਚ ਬੈਠਿਆਂ ਪਿੱਛੋਂ ਜੀ ਸਾਨੂੰ ਥੋੜ੍ਹੇ ਜਿਹੇ ਗਲਤ ਬੰਦੇ ਲੱਗੇ ਵਿੱਚ। ਬਈ ਮੈਂ ਬੇਟੇ ਨੂੰ ਵੀ ਕਿਹਾ, ਇੱਕ ਨਾਲ ਹੋਰ ਸਾਥੀ ਸੀ ਉਹਨੂੰ ਕਿਹਾ ਮੈਂ, ਗਲਤ ਨੇ ਬੰਦੇ।
ਤੇ ਉਹ ਪਤਾ ਨਹੀਂ ਲੱਗਿਆ, ਇੱਕਦਮ ਇੱਕ ਸਾਈਡ ਤੋਂ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ ਤੇ ਧੂੰਆਂ ਹੋ ਗਿਆ, ਪਬਲਿਕ ਨੂੰ ਭੱਜਣ ਦਾ ਇੱਕ ਭਾਜੜਾਂ ਪੈ ਗਈਆਂ। ਤੇ ਇਹ ਵਿਚਾਰਾ ਬੈਠਾ ਸੀ, ਇਹ ਵੀ ਅ, ਪੰਜ ਸੌ ਮੀਟਰ ਅੱਗੇ ਚੱਲ ਕੇ ਆਏ ਨੇ। ਉਹ ਪਹਿਲਾਂ ਖਿੱਚ ਕੇ ਲਗਾਏ ਨੇ, ਅੱਗੇ ਜਾ ਕੇ ਉਹਨਾਂ ਬੋਰੀ 'ਚ ਪਾ ਕੇ, ਕੋਈ ਬੋਰੀਆਂ ਤਾਂ ਕਾਫੀ ਪਈਆਂ ਨੇ ਖਾਲੀ, ਬੋਰੀ 'ਚ ਪਾ ਕੇ ਉਹਨਾਂ ਨੇ ਉਹ ਸਿੱਟਦਾ ਸੀ। ਆਪ ਦੇਖਿਆ ਉਹਨੂੰ, ਜਿਹੜਾ ਉਹ ਬਾਰਡਰ ਜਿਹਨਾਂ ਲਾਏ ਸੀ ਨਾ ਬੈਰੀਅਰ 'ਚ, ਉਹਦੇ ਉੱਪਰ ਹੀ ਸਿੱਟਿਆ ਦੂਜੇ ਪਾਸੇ।
ਟਰਾਲੀ ਦੇ ਇੰਝ ਹੱਥ ਲਾ ਕੇ ਖੜਾ ਸੀ। ਜਦੋਂ ਉਹ ਆਪੋ ਆਪਣੇ ਪੈ ਗਏ, ਪਿੱਛੇ ਥੋੜ੍ਹੇ ਥੋੜ੍ਹੇ ਹਟੇ ਤੇ ਮੈਂ ਕੱਢ ਕੇ ਦਵਾ ਦਵ, ਜਦੋਂ ਸਾਹ ਮੈਨੂੰ ਆਇਆ, ਕਿੰਨਾ ਚਿਰ ਸਾਹ ਹੀ ਨਹੀਂ ਆਇਆ, ਮੈਂ ਪਾਣੀ ਪੀਤਾ। ਤੇ ਮੈਂ ਆਪਣੇ ਬਾਈ ਨੂੰ ਕਿਹਾ, ਮੈਂ ਕਿਹਾ ਮੇਰੀ ਗੱਲ ਕਰਾ ਉਹਦੇ ਨਾਲ। ਉਹ ਰੋਣ ਲੱਗ ਗਿਆ। ਫਿਰ ਜੋ ਤੋਂ ਬਾਅਦ ਜਦੋਂ ਰੋਣ ਲੱਗ ਗਿਆ ਤੇ ਫਿਰ ਫਿਰ ਨਹੀਂ ਮੈਨੂੰ ਹੋਸ਼ ਰਹੀ ਕਿੰਨਾ ਚਿਰ ਜੀ।
ਕੋਈ ਪਬਲਿਕ ਪਿੱਛੇ ਹਟ ਗਈ ਡਰਦੇ ਮਾਰਿਆਂ, ਕਾਫੀ ਪਿੱਛੇ ਹਟ ਗਈ। ਪਿੱਛੇ ਹਟਣ ਕਰਕੇ ਉਹਨਾਂ ਨੂੰ ਮੌਕਾ ਮਿਲ ਗਿਆ, ਟਰੈਕਟਰ ਟਰਾਲੀਆਂ ਖਾਲੀ ਹੋ ਗਈਆਂ। ਉਹਨਾਂ ਨੇ ਭੰਨ ਤੋੜ ਕਾਫੀ ਕਰਕੇ ਬੜਾ ਨੁਕਸਾਨ ਕੀਤਾ, ਬਹੁਤ ਜ਼ਿਆਦਾ ਜੀ।
ਤਿੰਨ ਸੌ ਸੱਤ ਦਾ ਪਰਚਾ ਕਰਤਾ, ਪਹਿਲੀ ਵਾਰੀ ਸੁਣਿਆ ਜੀ, ਜਿਹੜੇ ਬੰਦਾ ਇੰਨੀ ਜ਼ਿਆਦਾ ਤੋੜ ਭੰਨ ਸਗੋਂ ਜਿਹਨੂੰ ਚੁੱਕ ਕੇ ਲੈ ਗਏ ਹੁਣ ਉਸੇ ਤੇ ਤਿੰਨ ਸੌ ਸੱਤ ਦਾ ਪਰਚਾ ਕਰਤਾ। ਨਾਲੇ ਤੁਸੀਂ ਤਾਂ ਕਹਿੰਦੇ ਸੀ ਅਸੀਂ ਲੰਗਰ ਲਾਣ ਗਏ ਆ ਉੱਥੇ।
ਆਹ ਸਾਡੇ ਨਾਲ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਜੀ ਪਰਚਾ ਹੀ, ਥਾਣੇ ਦਾ ਕਦੀ ਮੂੰਹ ਹੀ ਨਹੀਂ ਦੇਖਿਆ ਜੀ।
ਤੇ ਉਹਨਾਂ ਸਾਰਿਆਂ ਦੇ ਵਿੱਚੋਂ ਹੋਰ ਵੀ ਲੋਕ ਗਾਇਬ ਨੇ ਜਾਂ ਜਿੱਦਾਂ ਕਹਿ ਰਹੇ ਦਸ ਬਾਰਾਂ ਮੁੰਡੇ ਉੱਥੋਂ ਚੱਕੇ ਗਏ ਨੇ?
ਸਾਡੇ ਸਾਡਿਆਂ ਚੋਂ ਨਹੀਂ, ਪਿੰਡ ਚੋਂ ਹੋਰ ਪਿੰਡ 'ਚ ਹੋਏ ਨੇ ਜੀ ਗਾਇਬ, ਦਸ ਦਿਨ ਇਹਨਾਂ ਦਾ ਪਤਾ ਨਹੀਂ ਚੱਲ ਰਿਹਾ ਜੀ।
ਅੱਛਾ ਜੀ।
ਨਹੀਂ ਜੀ, ਠੀਕ ਤੇ ਕੀ ਆ, ਓਨਾ ਚਿਰ ਤੇ ਮੈਂ ਕਾਹਦੇ ਲਈ ਠੀਕ ਆ ਜਿੰਨਾ ਚਿਰ ਮੇਰਾ ਬੇਟਾ ਨਹੀਂ ਠੀਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਨਵਾਂ ਗਾਓਂ ਖਨੌਰੀ ਦੇ ਕੋਲ ਪਿੰਡ ਹੈ ਇੱਕ। ਇੱਕ ਮੁੰਡੇ ਪ੍ਰੀਤਪਾਲ ਸਿੰਘ ਨੂੰ ਅ, ਹਰਿਆਣਾ ਪੁਲਿਸ ਦਾ ਤਸ਼ੱਦਦ ਸਹਿਣਾ ਪਿਆ। ਲੰਗਰ ਲਾਉਣ ਗਏ ਸੀਗੇ ਤੇ ਉਹਨਾਂ ਨੂੰ ਉੱਥੇ ਤਸ਼ੱਦਦ ਸਹਿਣਾ ਪਿਆ। ਸਾਡੇ ਨਾਲ ਉਹਨਾਂ ਦੇ ਪਿਤਾ ਜੀ ਨੇ ਤੇ ਸਾਬਕਾ ਸਰਪੰਚ ਨੇ। ਉਹਨਾਂ ਦੇ ਪਿਤਾ ਜੀ ਦਵਿੰਦਰ ਸਿੰਘ ਜੀ ਨਾਲ ਅਸੀਂ ਇੱਥੇ ਗੱਲਬਾਤ ਕਰਦੇ ਹਾਂ। ਬਹੁਤ ਹੀ ਦਰਦਨਾਕ ਘਟਨਾ ਹੈਗੀ ਹੈ, ਕਿਉਂਕਿ ਬੋਰੀ 'ਚ ਪਾ ਕੇ ਲੈ ਗਏ, ਜਬਾੜਾ ਤੋੜਤਾ ਮੁੰਡੇ ਦਾ, ਲੱਤਾਂ ਬਾਹਾਂ ਤੋੜਤੀਆਂ ਔਰ ਉਹਦੇ ਬਾਅਦ ਰੋਹਤਕ ਮਿਲਿਆ ਜਾ ਕੇ ਮੁੰਡਾ ਔਰ ਉਹਦੇ ਬਾਅਦ ਹਜੇ ਤੱਕ ਇਲਾਜ ਨਹੀਂ ਹੋ ਰਿਹਾ। ਫੈਮਿਲੀ ਦਾ ਕਹਿਣਾ ਹੈਗਾ, ਪਰਿਵਾਰ ਦਾ ਕਹਿਣਾ ਕਿ ਕੋਈ ਵੀ ਹਜੇ ਤੱਕ ਉਹਨਾਂ ਕੋਲ ਨਾ ਤਾਂ ਕੋਈ ਆਗੂ ਆਇਆ ਕਿਸੇ ਤਰੀਕੇ ਦਾ ਜਿਹੜਾ ਸਿਆਸੀ ਆਗੂ ਨੇ, ਪਰ ਅੱਜ ਇੱਕ ਪ੍ਰੈਸ ਕਾਨਫਰੰਸ ਜ਼ਰੂਰ ਹੋਈ ਹੈ, ਪਰ ਬਾਵਜੂਦ ਉਸ ਦੇ ਕੋਈ ਆਗੂ ਉਹਨਾਂ ਨੂੰ ਹਜੇ ਤੱਕ ਉੱਥੇ ਮਿਲਣ ਔਰ ਗੱਲ ਕਰਨੀ ਉਹਨਾਂ ਨਾਲ ਆਇਆ। ਦਵਿੰਦਰਪਾਲ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਵੀ ਉੱਥੇ ਮੋਰਚੇ ਦੇ ਵਿੱਚ ਹਾਜ਼ਰ ਸਨ। ਕੱਲ ਹਰਿਆਣਾ ਪੁਲਿਸ ਨੇ ਜਿਸ ਤਰੀਕੇ ਦੇ ਨਾਲ ਅੰਦਰ ਆ ਕੇ ਟਰੈਕਟਰ ਟਰਾਲੀਆਂ ਦੀ ਭੰਨਤੋੜ ਕੀਤੀ ਹੈ, ਉਸੇ ਦੇ ਵਿੱਚ ਉਹਨਾਂ ਦੇ ਮੁੰਡੇ ਨੂੰ ਵੀ ਇਸ ਤਰੀਕੇ ਦੇ ਨਾਲ ਧਰੂ ਘੜੀਸ ਕੀਤੀ ਗਈ ਔਰ ਲੈ ਗਏ ਬੋਰੀ 'ਚ ਬੰਦ ਕਰਕੇ। ਅ, ਪ੍ਰੀਤਪਾਲ ਸਿੰਘ ਜੀ ਦੇ ਜਿਹੜੀ ਹਾਲਾਤ ਬਣੇ ਜੀ, ਜਿਸ ਤਰੀਕੇ ਦੇ ਨਾਲ ਸੀ ਤੁਸੀਂ ਕਿਹਾ ਕਿ ਲੰਗਰ ਲਾਣ ਗਏ ਸੀਗੇ ਤੇ ਐਦਾਂ ਦੇ ਹਾਲ ਬਣੇ ਨੇ, ਅ, ਕੀ ਹੈਗਾ ਸਾਰੀ ਦਾਸਤਾਨ ਤੁਸੀਂ ਦੱਸੋਗੇ ਜਰਾ?
ਹਾਂਜੀ ਭਾਈ ਜੀ, ਅਸੀਂ ਤੇ ਲੰਗਰ ਲਾਏ ਗਏ, ਉੱਥੇ ਲੰਗਰ ਵਰਤਾਉਣ ਵਾਲੇ ਹੋਰ ਲੱਗ ਗਏ, ਅਸੀਂ ਟਰਾਲੀ 'ਚ ਬਹਿ ਗਏ। ਟਰਾਲੀ 'ਚ ਬੈਠਿਆਂ ਪਿੱਛੋਂ ਜੀ ਸਾਨੂੰ ਥੋੜ੍ਹੇ ਜਿਹੇ ਗਲਤ ਬੰਦੇ ਲੱਗੇ ਵਿੱਚ।
ਬਈ ਮੈਂ ਬੇਟੇ ਨੂੰ ਵੀ ਕਿਹਾ, ਇੱਕ ਨਾਲ ਹੋਰ ਸਾਥੀ ਸੀ ਉਹਨੂੰ ਕਿਹਾ, ਮੈਂ ਗਲਤ ਨੇ ਬੰਦੇ, ਆਂਦੇ ਨੇ ਹੁੰਦੇ ਹੁੰਦੇ ਨੇ ਐਵੇਂ ਦੇ ਵਿੱਚ। ਤੇ ਜੀ ਉਹ ਮੇਰੀ ਗੱਲ ਕਰਦੇ ਪੂਰੀ ਹੋਈ, ਇੰਨੇ ਤਾਂ ਅੱਥਰੂ ਗੈਸ ਉਹਨਾਂ ਨੇ ਸੁੱਟ ਦਿੱਤੇ। ਤੇ ਬੇਟਾ ਟਰਾਲੀ ਟਰਾਲੀ ਦੇ ਇੰਝ ਹੱਥ ਲਾ ਕੇ ਖੜਾ ਸੀ। ਜਦੋਂ ਉਹ ਆਪੋ ਆਪਣੇ ਪੈ ਗਏ, ਪਿੱਛੇ ਥੋੜ੍ਹੇ ਥੋੜ੍ਹੇ ਹਟੇ ਤੇ ਮੈਂ ਕੱਢ ਕੇ ਦਵਾ ਦਵ, ਜਦੋਂ ਸਾਹ ਮੈਨੂੰ ਆਇਆ, ਕਿੰਨਾ ਚਿਰ ਸਾਹ ਹੀ ਨਹੀਂ ਆਇਆ, ਮੈਂ ਪਾਣੀ ਪੀਤਾ, ਪਾਣੀ ਮੇਰੀ ਜੇਬ 'ਚ ਹੈਗਾ ਸੀ ਤੇ ਉਹ ਪਾਣੀ ਪੀ ਕੇ ਮੈਂ ਫਿਰ ਫੋਨ ਕਮਾ ਕਰਨ ਲੱਗਾ, ਮੇਰਾ ਫੋਨ ਨਹੀਂ ਚੱਕਿਆ ਉਹਨੇ, ਬਹੁਤ ਕੀਤੇ। ਤੇ ਫਿਰ ਮੈਂ ਉਹਦੀ ਮੰਮੀ ਨੂੰ ਫੋਨ ਲਾਇਆ, ਮੈਂ ਮੇਰਾ ਫੋਨ ਨਹੀਂ ਚੱਕ ਰਿਹਾ, ਫੋਨ ਕਰ। ਉਹਨੇ ਫੋਨ ਕਰਨ ਲੱਗੀ ਕਿਧਰੇ ਤੇ ਉਹਨੂੰ ਫੋਨ ਆ ਗਿਆ ਬੇਟੇ ਦਾ। ਉਹਨੇ ਅਹ, ਸਰਪੰਚ ਨੂੰ ਲਾਇਆ ਫੋਨ, ਬਸ ਮੈਂ ਕਿਹਾ ਸਰਪੰਚ ਨੂੰ, ਸਰਪੰਚ ਦਾ ਫੋਨ ਅੱਗੋਂ ਸਾਡੇ ਘਰੇ ਪਹੁੰਚ ਗਿਆ। ਤੇ ਉਹਨੇ ਘਰ ਦੀ ਉਹਦੀ ਮੰਮੀ ਰੋਏ, ਬੁਰਾ ਹਾਲ। ਮੈਨੂੰ ਤਾਂ ਪੈ ਗਿਆ ਵਾ ਉਹ ਵੀ ਅਟੈਕ ਦੀ ਮਰੀਜ਼ ਏ, ਉਹ ਵੀ ਗਈ। ਤੇ ਆਂਦੀ ਪਤਾ ਮੁੰਡੇ ਦਾ ਕੋਈ ਹਾਲ ਨਹੀਂ, ਤੂੰ ਛੇਤੀ ਆ ਜਾ। ਮੈਂ ਉੱਥੋਂ ਗਿਆ ਜੀ, ਉਹ ਤਾਂ ਕਹਿੰਦੇ ਨਰਵਾਣੇ ਲੈ ਗਏ ਨੇ। ਬੇਟੇ ਨੇ ਫੋਨ ਕੀਤਾ ਮੈਨੂੰ, ਨਰਵਾਣੇ ਲਿਜਾ ਰਹੇ ਨੇ। ਤੇ ਨਰਵਾਣੇ ਅਸੀਂ ਮੈਂ ਅੱਗੋਂ ਬੰਦੇ ਭੇਜੇ ਤੇ ਉਹ ਕਹਿੰਦੇ ਨੇ ਜੀ ਰੋਹਤਕ ਲਿਜਾ ਰਹੇ ਹਾਂ ਅਸੀਂ। ਤੇ ਪਿੱਛੇ ਗੱਡੀ ਲਾਈ। ਫਿਰ ਮੈਂ ਆਪਣੇ ਬਾਈ ਨੂੰ ਕਿਹਾ, ਮੈਂ ਕਿਹਾ ਮੇਰੀ ਗੱਲ ਕਰਾ ਉਹਦੇ ਨਾਲ। ਉਹ ਰੋਣ ਲੱਗ ਗਿਆ। ਫਿਰ ਜੋ ਤੋਂ ਬਾਅਦ ਜਦੋਂ ਰੋਣ ਲੱਗ ਗਿਆ ਤੇ ਫਿਰ ਫਿਰ ਨਹੀਂ ਮੈਨੂੰ ਹੋਸ਼ ਰਹੀ ਕਿੰਨਾ ਚਿਰ ਜੀ। ਫਿਰ ਮੈਂ ਤਾਂ ਡਿੱਗ ਪਿਆ, ਗੱਡੀ ਚੱਲਦੀ 'ਚ ਡਿੱਗ ਪਿਆ।
ਜੀ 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 ਅ, ਜਿਸ ਤਰੀਕੇ ਦੇ ਨਾਲ ਪਤਾ ਲੱਗ ਰਿਹਾ ਵੀ ਤਿੰਨ ਸੌ ਸੱਤ ਦਾ ਪਰਚਾ ਕਰਤਾ, ਪਹਿਲੀ ਵਾਰੀ ਸੁਣਿਆ ਜੀ ਜਿਹੜੇ ਬੰਦਾ ਇੰਨੀ ਜ਼ਿਆਦਾ ਤੋੜ ਭੰਨ ਸਗੋਂ ਜਿਹਨੂੰ ਚੁੱਕ ਕੇ ਲੈ ਗਏ ਹੁਣ ਉਸੇ ਤੇ ਤਿੰਨ ਸੌ ਸੱਤ ਦਾ ਪਰਚਾ ਕਰਤਾ। ਨਾਲੇ ਤੁਸੀਂ ਤਾਂ ਕਹਿੰਦੇ ਸੀ ਅਸੀਂ ਲੰਗਰ ਲਾਣ ਗਏ ਆ ਉੱਥੇ।
ਹਾਂ, ਬਸ ਆਹ ਸਾਡੇ ਨਾਲ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਜੀ ਪਰਚਾ ਹੀ, ਥਾਣੇ ਦਾ ਕਦੀ ਮੂੰਹ ਹੀ ਨਹੀਂ ਦੇਖਿਆ ਜੀ।
ਹੂੰ
ਐ- ਇੰਨਾ ਮੁੰਡਾ ਨਰਮ ਹੈ ਜੀ ਉਹ। ਆ ਸਰਪੰਚ ਸਾਹਿਬ ਨੂੰ ਪੁੱਛ ਲਓ, ਬਜਾ ਬਹੁਤ ਜ਼ਿਆਦਾ ਬਜਾਜ ਧੀਆਂ ਭੈਣਾਂ ਰਖੜੀ ਵਾਲੇ ਦਿਨ ਉਹਦੇ ਕੋਲ ਕਮ ਸੋ ਕਮ ਥੋੜੀਆਂ ਨਹੀਂ ਤੇ ਦਸ ਬਾਰਾਂ ਕੁੜੀਆਂ ਵੈਸੇ ਆਉਂਦੀਆਂ ਨੇ।
ਬਹੁਤ ਜ਼ਿਆਦਾ ਜੀ।
ਜੀ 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 ਜੀ।
ਹਾਂ,
ਤੇ ਤੁਸੀਂ ਆਪਣੇ ਕਿੰਨੇ ਪਰਿਵਾਰ ਚ ਕਿੰਨੇ ਜੀ ਹੋ?
ਵੈਸੇ ਇੱਕ ਮੇਰਾ ਬੇਟਾ, ਦੋ ਬੇਟੀਆਂ ਨੇ ਜੀ।
ਅੱਛਾ ਜੀ, ਦੋਨੋਂ ਵਿਆਹੀਆਂ?
ਹਾਂ, ਦੋਵੇਂ, ਇੱਕ ਵਿਆਹੀ ਹੈ ਜੀ
ਅੱਛਾ ਜੀ।
ਤੇ ਉਹ ਇੱਕ ਨੂੰਹ ਹੈ ਜੀ, ਉਹਦਾ ਬੇਟੇ ਦਾ ਛੋਟਾ ਜਿਹਾ ਬੇਟਾ ਹੈ ਛੇ ਕੁ ਸਾਲ ਦਾ।
ਜੀ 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 ਜੀ। ਤੁਸੀਂ ਹੁਣ ਜਿਹੜਾ ਅੱਜ ਪਟੀਸ਼ਨ ਪਾਈ ਹੈ ਹਾਈ ਕੋਰਟ 'ਚ, ਕੀ ਪਟੀਸ਼ਨ ਪਾਈ ਹੈ ਤੁਸੀਂ?
ਬਸ ਸਾਨੂੰ ਇਲਾਜ ਕਰ ਲੈਂਦੇ, ਇਲਾਜ ਨਹੀਂ ਹੋ ਰਿਹਾ ਉੱਥੇ ਜੀ ਉਹਦਾ।
ਹੂੰ ਹੂੰ ਤੁਸੀਂ ਇਹ ਗੱਲ ਕਹੀ ਹੈ ਵੀ ਸਾਨੂੰ ਇਲਾਜ ਕਰਨ ਦਿਓ, ਜੇ ਚ- ਅ, ਉਹਦੇ ਬਾਅਦ ਜੇ ਕੋਸ਼ਿਸ਼ ਮਤਲਬ ਜੋ ਵੀ ਤੁਹਾਡਾ ਹੋਏਗਾ ਅਸੀਂ ਪੇਸ਼ ਕਰ ਦਾਂਗੇ, ਸਭ ਕੁਝ ਕਰ ਦਾਂਗੇ।
ਹਾਂਜੀ ਹਾਂ ਕਰ ਦਿਆਂਗੇ ਸਾਰਾ ਕੁਝ।
ਕੋਈ ਹੱਥ ਫੜਾਉਣ ਆਇਆ, ਕੋਈ ਆਗੂ ਆਇਆ ਹੋਵੇ, ਕੋਈ ਹੋਰ ਆਇਆ ਹੋਵੇ?
ਨਾ ਜੀ, ਕੋਈ ਨਹੀਂ ਆਇਆ। ਫਿਰ ਮੈਂ ਤੇ ਉੱਥੇ ਜਾ ਨਹੀਂ ਸਕਦਾ, ਮੇਰੇ ਕੋਲ ਤੇ ਉੱਥੇ ਰਿਹਾ ਨਹੀਂ ਜਾਂਦਾ, ਮੈਨੂੰ ਤੇ ਰੋਕਿਆ ਹੋਇਆ ਵਾ ਤੂੰ ਨਾ ਆ। ਮੈਂ ਤੇ ਡਿੱਗ ਪੈਣਾ ਜੀ।
ਹੂੰ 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 ਤੇ ਹੁਣ ਤੁਸੀਂ ਕੀ ਕਰੋਗੇ ਫਿਰ?
ਹਾਂਜੀ, ਆ ਬਾਕੀ ਸਰਪੰਚ ਸਾਹਿਬ ਵਾਰੀ ਗਏ।
ਹੁਣ ਬੜਾ ਇਸ ਤਰੀਕੇ ਦੇ ਨਾਲ ਔਖਾ ਹੋਇਆ, ਪਟੀਸ਼ਨ ਤਾਂ ਤੁਸੀਂ ਉੱਥੇ ਹਾਈ ਕੋਰਟ 'ਚ ਪਾ ਦਿੱਤੀ, ਪਰ ਹੁਣ ਕੀ ਮਤਲਬ ਕੀ ਅੱਗੇ ਪਰਿਵਾਰ ਦਾ ਜਾਂ ਕੋਈ ਕਿਸੇ ਤਰੀਕੇ ਦਾ ਆਪਣੀ ਆਵਾਜ਼ ਕਿਵੇਂ ਬੁਲੰਦ ਕਰੋਗੇ?
ਦੇਖੋ ਜੀ, ਹੁਣ ਤੇ ਪਰਮਾਤਮਾ ਦੇ ਸਿਰ ਤੇ ਡੋਰੀ ਏ। ਹਾਈ ਕੋਰਟ 'ਚ ਹੈ ਉਮੀਦ ਵੈ ਕਰਨ ਦੇ ਸਾਨੂੰ, ਉਮੀਦ ਏ ਸਾਡੀ ਹੈਲਪ ਕਰਨ ਦੇ ਉੱਤੇ।
ਹੂੰ ਹੂੰ ਜਿਹੜਾ ਸਾਰਾ ਦਾ ਸਾਰਾ ਅ, ਉਸ ਦਿਨ ਲੰਗਰ ਲਾਣ ਗਏ ਸੀ, ਉਹ ਕੱਲਾ ਸੀ ਕਿ ਕਾਫੀ ਹੋਰ ਜਣੇ ਪਿੰਡ ਦੇ ਕਾਫੀ ਲੋਕ ਗਏ ਸੀ?
ਨਾ ਜੀ, ਅਸੀਂ ਚੋਖੇ ਬੰਦੇ ਅਸੀਂ ਗਏ ਹੋਏ ਸੀ ਪਿੰਡੋਂ ਜੀ।
ਜੀ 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 ਜੀ।
ਹਾਂ, ਰੋਜ਼ ਹੀ ਜਾਂਦੇ ਸੀ ਜੀ।
ਤੇ ਉਹਨਾਂ ਸਾਰਿਆਂ ਦੇ ਵਿੱਚ ਹੋਰ ਵੀ ਲੋਕ ਗਾਇਬ ਨੇ ਜਾਂ ਜਿੱਦਾਂ ਕਹਿ ਰਹੇ ਦਸ ਬਾਰਾਂ ਮੁੰਡੇ ਉੱਥੋਂ ਚੱਕੇ ਗਏ ਨੇ?
ਸਾਡੇ ਮੁ- ਸਾਡਿਆਂ ਚੋਂ ਨਹੀਂ, ਪਿੰਡ ਚੋਂ ਹੋਰ ਪਿੰਡ ਚ ਹੋਏ ਨੇ ਜੀ ਗਾਇਬ, ਦਸ ਦਿਨ ਇਹਨਾਂ ਦਾ ਪਤਾ ਨਹੀਂ ਚੱਲ ਰਿਹਾ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ।
ਤੁਹਾਡੇ ਸਾਹਮਣੇ ਤੁਸੀਂ ਉੱਥੇ ਸੀਗੇ, ਟਰਾਲੀ 'ਚ ਸੀਗੇ, ਤੁਸੀਂ ਕੀ ਕੁਝ ਦੇਖਿਆ, ਕੁਝ ਇਹੋ ਜਿਹਾ ਜਿਹੜਾ ਕਹਿੰਦੇ ਦੱਸਦੇ ਤੋੜ ਭੰਨ ਹੋਈ ਹੈ, ਕੁਝ ਆਪਣੇ ਅੱਖੀਂ ਵੀ ਕੁਝ ਦੇਖਿਆ ਤੁਸੀਂ?
ਨਹੀਂ ਜੀ, ਮੈਂ ਤਾਂ ਉਸ ਟਾਈਮ ਆ ਗਿਆ, ਉਹ ਤੋਂ ਬਾਅਦ ਚ ਕਹਿੰਦੇ ਨੇ ਵੈ ਹੋਈ ਬਹੁਤ ਜ਼ਿਆਦੀ। ਫਿਰ ਮੈਂ ਤੇ ਦੋ ਦਿਨ ਇਸ ਤਰ੍ਹਾਂ ਹੀ ਪਿਆ ਰਿਹਾ ਜੀ, ਮੈਨੂੰ ਕੋਈ ਪਤਾ ਨਹੀਂ ਲੱਗਾ।
ਹੁਣ ਤੁਹਾਡਾ ਤੁਸੀਂ ਠੀਕ ਹੋ ਬਿਲਕੁਲ?
ਨਹੀਂ ਜੀ, ਠੀਕ ਤੇ ਕੀ ਆ, ਉਹਨਾਂ ਚਿਰ ਤੇ ਮੈਂ ਕਾਹਦੇ ਲਈ ਠੀਕ ਆ ਜਿੰਨਾ ਚਿਰ ਮੇਰਾ ਬੇਟਾ ਨਹੀਂ ਠੀਕ।
ਤੁਹਾਡੀਆਂ ਅੱਖਾਂ ਜਿਹੜੀਆਂ ਨੇ ਇਹ ਉਸੇ ਕਰਕੇ ਹੋਈਆਂ, ਅਥਰੂ ਗੈਸ ਦੇ ਗੋਲਿਆਂ ਕਰਕੇ ਹੋਈਆਂ?
ਹਾਂਜੀ ਹਾਂਜੀ। ਹਾਂ, ਉਹਦੇ ਕਰਕੇ ਹੋਈਆਂ ਜੀ। ਕੋਈ ਤੇ ਕੋਈ ਜ- ਦੋ ਤਿੰਨ ਦਿਨ ਹੋ ਗਏ, ਰਾਤ ਮੈਂ ਸੂ ਟੀਕੇ ਵੀ ਲਵਾਏ, ਨੀਂਦ ਨਹੀਂ ਆਈ ਜੀ।
ਹੂੰ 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 ਰੋਟੀ ਪਾਣੀ ਖਾ ਲਿਆ ਤੁਸੀਂ?
ਦੋ ਰਾਤਾਂ ਹੋ ਗਈਆਂ ਨੇ ਐਵੇਂ ਫਿਰਨਾ ਪਿਆ। ਨਹੀਂ ਜੀ।
ਉਹ ਤਾਂ ਖਾਣਾ ਚਾਹੀਦਾ ਤੁਹਾਨੂੰ, ਤਾਂ ਹੀ ਜੇ ਤਗੜੇ ਰਹੋਗੇ ਤਾਂ ਹੀ ਤਾਂ ਕੁਝ ਕਰੋਗੇ।
ਕਰਦੇ ਨੇ ਮੈਨੂੰ ਵਾਰ-ਵਾਰ ਫੋਨ, ਮੈਂ ਕਹਿ ਦੇਣਾ ਖਾ ਲਿਆ, ਖਾ ਲਿਆ, ਮੈਂ ਚਾਹ ਚੁ ਪੀ ਕੇ।
ਨਹੀਂ ਨਹੀਂ, ਖਾਣਾ ਖਾਣਾ ਚਾਹੀਦਾ ਜੀ। ਤੁਸੀਂ ਫਿਰ ਐਵੇਂ ਕਿੱਦਾਂ ਲੜਾਈ ਹੈ, ਐਡੀ ਜੰਗ ਕਿਵੇਂ ਲੜਨੀ ਹੈ? ਰੋਜ਼ ਸਰੀਰ 'ਚ ਤਾਕਤ ਤਾਂ ਚਾਹੀਦੀ ਹੈ ਨਾ ਜੀ। ਅ, ਸਰਪੰਚ ਸਾਹਿਬ ਸਾਬਕਾ ਸਰਪੰਚ ਨੇ ਸਾਡੇ ਨਾਲ ਇੱਥੇ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਤੁਹਾਡਾ ਨਾਮ ਦੱਸੋ ਪਹਿਲੇ।
ਪਰਮਜੀਤ ਸਿੰਘ ਜੀ, ਸਾਬਕਾ ਸਰਪੰਚ ਪਿੰਡ ਨਵਾਂ ਗਾਉਂ।
ਪਰਮਜੀਤ ਸਿੰਘ ਸਾਬਕਾ ਸਰਪੰਚ ਹੈਗੇ ਨਵਾਂ ਗਾਉਂ ਦੇ।
ਹਾਂਜੀ, ਨਵਾਂ ਗਾਉਂ ਜੀ।
ਤੁਸੀਂ ਇਹਨਾਂ ਦੀ ਹਿਮਾਇਤ ਲਈ ਇੱਥੇ ਆਏ ਹੋ, ਹਾ- ਹਾਈ ਕੋਰਟ ਨਾਲ ਆਏ ਹੋ, ਤੇ ਤੁਸੀਂ ਜੋ ਦੇਖਿਆ ਹੈ ਹਾਲਾਤ ਜਾਂ ਇਹਨਾਂ ਦੀ ਸੁਣੀ ਹੈ, ਪਰਿਵਾਰ ਕਿਵੇਂ ਦਾ ਔਰ ਕਿੰਨਾ ਕੁ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਚੱਕ ਕੇ ਲੈ ਗਏ, ਉੱਥੇ ਕੀ ਹਾਲਾਤ ਬਣੇ ਨੇ?
ਹਾਂਜੀ ਹਾਂਜੀ, ਰਿਟ ਪਾਉਣ ਵਾਸਤੇ ਆਏ ਸੀ। ਹਾਂਜੀ, ਹਾਲਾਤ ਅਸੀਂ ਵੀ ਉੱਥੇ ਹੀ ਸੀ ਜੀ। ਲੰਗਰ ਸਾਡਾ ਪਿੰਡ ਉੱਥੋਂ ਪੰਜ ਚਾਰ ਕਿਲੋਮੀਟਰ ਹੀ ਆ ਜੀ ਜਿੱਥੇ ਬਾਰਡਰ ਤੋਂ, ਤੇ ਡੇਲੀ ਵਾਂਗੂ ਲੰਗਰ ਚਲੋ ਸੰਗਤ ਵਾਸਤੇ ਲੈ ਕੇ ਜਾਈਦਾ ਸੀ ਸਾਡੇ ਪਿੰਡੋਂ।
ਜੀ। ਹੂੰ ਤੁਸੀਂ ਵੀ ਲੈ ਕੇ ਗਏ ਸੀ?
ਹਾਂਜੀ, ਅਸੀਂ ਵੀ ਜਾਈਦਾ ਨਾਲ, ਕਾਫੀ ਮੁੰਡੇ ਨੇ ਦਸ ਬਾਰਾਂ ਟੀਮ ਬਣੀ ਹੋਈ ਹੈ, ਤੇ ਅਸੀਂ ਵੀ ਗਏ ਸੀ ਉੱਥੇ।
ਹੂੰ ਹੂੰ
ਸ਼ਾਂਤਮਈ ਸੀ ਸਭ, ਕੋਈ ਇਹੋ ਜਿਹੀ ਹੁੱਲੜਬਾਜ਼ੀ ਵਾਲੀ ਗੱਲ ਨਹੀਂ, ਤੇ ਆਪੋ ਆਪਣੇ ਬੈਠੇ ਸੀ, ਲੰਗਰ ਛਕ ਰਹੇ।
ਹੂੰ
ਦਸ ਗਿਆਰਾਂ ਕੁ ਵਜੇ ਦਾ ਟਾਈਮ ਸੀ, ਸਾਰਾ ਲੰਗਰ ਦਾ ਟਾਈਮ ਸੀ ਉਸ ਟਾਈਮ।
ਹੂੰ ਹੂੰ ਹੂੰ
ਤੇ ਉਹ ਪਤਾ ਨਹੀਂ ਲੱਗਿਆ, ਇੱਕਦਮ ਇੱਕ ਸਾਈਡ ਤੋਂ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਸਿੱਟੇ ਤੇ ਧੂੰਆਂ ਹੋ ਗਿਆ, ਪਬਲਿਕ ਨੂੰ ਭੱਜਣ ਦਾ ਇੱਕ ਭੱਜੜਾਂ ਪੈ ਗਈਆਂ। ਤੇ ਇਹ ਵਿਚਾਰਾ ਬੈਠਾ ਸੀ, ਇਹ ਵੀ ਪੰਜ ਸੌ ਮੀਟਰ ਅੱਗੇ ਚੱਲ ਕੇ ਆਏ ਨੇ ਉਹ। ਵੇਖੋ ਟਰੈਕਟਰ ਸਾਡੀਆਂ ਟਰਾਲੀਆਂ ਅਜੇ ਵੀ ਮੌਕੇ ਉੱਤੇ ਵੇਖੋ ਉਹ ਤੋਂ ਦੂਰ ਖੜੀਆਂ ਨੇ।
ਇਹ ਤੁਸੀਂ ਆਪ ਦੇਖਿਆ ਆਪਣੀ ਅੱਖੀਂ?
ਹਾਂਜੀ ਹਾਂਜੀ, ਆਪ ਅਸੀਂ ਸਾਰੇ ਜਾ ਕੇ ਆਏ ਬਾਅਦ ਵਿੱਚ ਵੀ, ਕੱਲ੍ਹ ਵੀ ਜਾ ਕੇ ਆਏ ਅਸੀਂ। ਤੇ ਪੰਜ ਸੌ ਮੀਟਰ ਦੂਰ ਨੇ ਉਹਨਾਂ ਦੇ ਬਾਰਡਰ ਤੋਂ, ਤੇ ਉੱਥੇ ਆ ਕੇ ਉਹਨਾਂ ਨੇ ਭੰਨ ਤੋੜ ਕੀਤੀ।
ਹੂੰ
ਜਦੋਂ ਧੂੰਆਂ ਹੋ ਗਿਆ ਤੇ ਉਦੋਂ ਪਤਾ ਨਹੀਂ ਲੱਗਿਆ। ਇਹ ਇਹਨੂੰ ਮੁੰਡੇ ਨੂੰ ਉਹਨਾਂ ਨੇ ਚੱਕ ਕੇ ਤੇ ਪਹਿਲਾਂ ਖਿੱਚ ਕੇ ਲਗਾਏ ਨੇ, ਅੱਗੇ ਜਾ ਕੇ ਉਹਨਾਂ ਬੋਰੀ 'ਚ ਪਾ ਕੇ, ਕੋਈ ਬੋਰੀਆਂ ਤਾਂ ਕਾਫੀ ਪਈਆਂ ਨੇ ਖਾਲੀ, ਬੋਰੀ 'ਚ ਪਾ ਕੇ ਉਹਨਾਂ ਨੇ ਉਹ ਸਿੱਟਦਾ ਸੀ।
ਹੂੰ
ਆਪ ਦੇਖਿਆ ਉਹਨੂੰ, ਜਿਹੜਾ ਉਹ ਬਾਰਡਰ ਜਿਹਨਾਂ ਲਾਏ ਸੀ ਨਾ ਬੈਰੀਅਰ 'ਚ, ਉਹਦੇ ਉੱਪਰ ਹੀ ਸੁੱਟਿਆ ਦੂਜੇ ਪਾਸੇ ਚੱਕ ਕੇ।
ਬੈਰੀਅਰ ਦੇ ਉੱਪਰੋਂ ਦੀ ਸੁੱਟਿਆ ਗਿਆ।
ਹਾਂਜੀ ਹਾਂਜੀ, ਬੋਰੀ ਚੱਕ ਕੇ ਦੂਜੇ ਪਾਸੇ ਸਿੱਟੀ ਉਹਨਾਂ ਨੇ ਸਿੱਟ ਕੇ।
ਨਹੀਂ, ਕਿੰਨੇ ਕੁ ਬੰਦੇ ਨੇ ਕਾਬੂ ਕਰ ਲਿਆ? ਐਵੇਂ ਕਿਵੇਂ, ਮਤਲਬ ਕਿ ਉਹਨੂੰ ਪਾ ਕਿਵੇਂ ਚੁੱਕ ਕੇ ਪਾ ਲਿਆ?
ਨਹੀਂ, ਉਹ ਕਾਫੀ ਸੀ ਵੀ, ਉਹ ਤਾਂ ਪੱਚੀ ਤੀਹ ਬੰਦੇ ਮਰ ਕੇ ਜਾਣਗੇ, ਪੰਜਾਹ ਵਾਂਗੂ ਹੀ ਹੋਣਗੇ ਜੀ ਉਹ ਵੀ। ਹਾਂਜੀ, ਕਾਫੀ ਸੀ। ਹਾਂਜੀ, ਜਿਨ੍ਹਾਂ ਨੇ ਚੁੱਕ ਲਿਆ।
ਜਿਨ੍ਹਾਂ ਨੂੰ ਚੁੱਕ ਲਿਆ।
ਹਾਂਜੀ ਹਾਂਜੀ, ਉਹ ਤਾਂ ਕਾਫੀ। ਤੇ ਚੁੱਕਣ ਤੋਂ ਬਾਅਦ ਫਿਰ ਪਹਿਲਾਂ ਤੇ ਪਤਾ ਹੀ ਨਹੀਂ ਲੱਗਿਆ ਸਾਨੂੰ ਘੰਟਾ ਦੋ ਘੰਟੇ ਤੇ ਵੀ ਕੀ ਬਣਿਆ ਕੀ ਨਹੀਂ ਹੋਇਆ ਕੀ ਹੈ, ਘਬਰਾਹਟ ਵੀ ਹੋ ਗਈ।
ਹੋਇਆ ਕੀ ਹੈ?
ਫਿਰ ਕੋਈ ਪਬਲਿਕ ਪਿੱਛੇ ਹਟ ਗਈ, ਡਰਦੇ ਮਾਰਿਆ ਕਾਫੀ ਪਿੱਛੇ ਹਟ ਗਈ।
ਹੂੰ ਹੂੰ
ਪਿੱਛੇ ਹਟਣ ਕਰਕੇ ਉਹਨਾਂ ਨੂੰ ਮੌਕਾ ਮਿਲ ਗਿਆ, ਟਰੈਕਟਰ ਟਰਾਲੀਆਂ ਖਾਲੀ ਹੋ ਗਈਆਂ।
ਉਹਨਾਂ ਨੇ ਭੰਨ ਤੋੜ ਕਾਫੀ ਕਰਕੇ ਬੜਾ ਨੁਕਸਾਨ ਕੀਤਾ, ਬਹੁਤ ਜ਼ਿਆਦਾ ਜੀ।
ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਕਾਲ ਆਈ ਜੀ ਨਰਵਾਣੇ ਤੋਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਅਹ, ਇਹ- ਇਹਦੇ ਮੁੰਡੇ ਦੇ ਫੋਨ ਤੇ ਉਹਨਾਂ ਨੇ ਫੋਨ ਲਾਇਆ ਜੀ ਪ੍ਰਿਤਪਾਲ ਵਾਲੇ ਤੋਂ ਹੀ ਵੀ ਅ, ਘਰ ਤੋਂ ਆਪਣਾ ਮੈਸੇਜ ਲਾ।
ਹੂੰ ਅੱਛਾ ਜੀ ਜੀ ਹੂੰ
ਉਹ ਤੋਂ ਇੱਕ ਫੋਨ ਆਇਆ ਵੀ ਇੱਦਾਂ ਤਾਂ ਮੇਰੇ ਸੱਟਾਂ ਵੱਜ ਗਈਆਂ ਨੇ ਤੇ ਤੁਸੀਂ ਆਵੋ। ਚਲੋ ਨਰਵਾਣੇ ਗਏ, ਨਰਵਾਣੇ ਤੋਂ ਪਤਾ ਲੱਗਿਆ ਵੀ ਉਹ ਰੋਹਤਕ ਚ ਲੈ ਕੇ ਚਲੇ ਗਏ ਨੇ।
ਜੀ।
ਹਾਂਜੀ, ਹੁਣ ਰੋਹਤਕ ਇਸ ਤਰ੍ਹਾਂ ਜੀ ਉਹਨਾਂ ਨੂੰ ਉੱਥੇ ਗਰਦ ਲਾਈ ਹੋਈ ਹੈ।
ਅੱਛਾ ਜੀ, ਮੁੰਡੇ ਦੇ ਆਲੇ ਦੁਆਲੇ।
ਹਾਂਜੀ, ਆਲੇ ਦੁਆਲੇ ਗਰਦ ਹੈ ਤੇ ਇੱਕ ਕੋਈ ਪਰਿਵਾਰ ਦਾ ਇੱਕ ਜੀ ਅੰਦਰ ਜਾਏਗਾ, ਤੁਸੀਂ ਮਿਲ ਲਓ, ਪਤਾ ਕਰ ਲਓ, ਤੇ ਕੋਈ ਕੇਅਰ ਨਹੀਂ ਆਇਆ ਉੱਥੇ, ਕੋਈ ਇਲਾਜ ਨਹੀਂ।
ਹੂੰ
ਚਲੋ ਅਸੀਂ ਰਿਕੁਐਸਟ ਵੀ ਕੀਤੀ ਵੀ ਸਾਨੂੰ ਤੁਸੀਂ ਇਲਾਜ ਬਾਹਰੋਂ ਕਰਵਾ ਲੈਂਦੇ ਹੋ, ਪਰ ਉਹ ਨਹੀਂ ਮੰਨੇ।
ਮੁੰਡਾ ਗੱਲਬਾਤ ਕਰ ਸਕਦਾ?
ਨਹੀਂ, ਅਜੇ ਨਹੀਂ, ਉਹ ਪੂਰਾ ਉਹ ਆ ਵੈਸੇ ਜ਼ਿਆਦਾ ਨਹੀਂ ਬੋਲ ਨਹੀਂ ਸਕਦਾ।
ਨਹੀਂ ਤੇ ਫਿਰ ਕਿਵੇਂ ਪਤਾ ਲੱਗਿਆ, ਕਿੱਦਾਂ ਮਤਲਬ ਉਹਨੇ ਦੱਸਿਆ ਕਿਸ ਤਰੀਕੇ ਦੇ ਨਾਲ ਵੀ ਮੇਰਾ ਆਹ ਟੁੱਟਾ ਜਾਂ ਮੈਨੂੰ ਇੱਥੇ ਦਰਦ ਹੈ ਜਾਂ ਮੈਨੂੰ ਇਹ ਕੁਛ ਤਾਂ ਕਿਸੇ ਤਰੀਕੇ ਦੇ ਨਾਲ ਇਸ਼ਾਰਿਆਂ ਨਾਲ ਕਿਸੇ ਤਰੀਕੇ ਦੇ ਨਾਲ ਤਾਂ ਦੱਸਿਆ ਹੋਏਗਾ।
ਹਾਂਜੀ, ਇਸ਼ਾਰਿਆਂ ਨਾਲ, ਇਸ਼ਾਰਿਆਂ ਨਾਲ, ਹਾਂਜੀ।
ਕਿੱਥੇ ਕਿੱਥੇ ਦੱਸਦਾ, ਕਿੱਥੇ ਕਿੱਥੇ ਦੱਸਦਾ ਵੀ ਮੇਰੇ ਇੱਥੇ ਪੇਨ ਹੈ, ਇੱਥੇ ਤੇ ਦ-
ਇੱਕ ਤਾਂ ਹਾਂਜੀ, ਇੱਕ ਤਾਂ ਖੱਬੀ ਲੱਤ ਜਿਹੜੀ ਆ ਦੋ ਜਗ੍ਹਾ ਤੋਂ ਆ ਜੀ, ਬਾਕੀ ਦੰਦ ਉਹਦੇ ਆ ਟੁੱਟ ਕੇ ਸਾਹਮਣੇ ਪਿੱਛੇ ਜਾ ਕੇ ਲੱਗੇ ਹੋਏ ਨੇ ਜੀ।
ਹੂੰ ਹੂੰ
ਆਹ ਜਿਹੜੀ ਅੱਖ ਦੀ ਹੱਡੀ ਇੱਕ ਆ ਇਥੋਂ ਫ੍ਰੈਕਚਰ ਹੋਈ ਹੈ ਜੀ ਸਾਰੀ।
ਹੂੰ
ਕਿਉਂ ਤੁਸੀਂ ਫੋਟੋਆਂ ਵੀ ਦੇਖੀਆਂ ਨੇ, ਸੁੱਜਿਆ ਪਿਆ ਮੂੰਹ ਸਾਰਾ, ਜੇ ਕੋਈ ਕਲੀਅਰ ਜਿਹਾ ਨਹੀਂ ਹੋ ਰਿਹਾ। ਕਿਉਂ ਉਹ, ਕੋਈ ਟਾਈਟ ਹੋਣ ਤਾਂ ਪਤਾ ਲੱਗੇ, ਕੋਈ ਐਮ ਆਰ ਆਈ ਹੋਵੇ ਜਾਂ ਕੋਈ ਐਕਸਰੇ ਹੋਣ।
ਹੂੰ ਅੱਛਾ, ਕੋਈ ਐਕਸਰੇ ਉਕਸਰੇ ਕੁਛ ਨਹੀਂ ਕੀਤਾ ਹਜੇ ਤੱਕ?
ਨਹੀਂ, ਕੋਈ ਨਹੀਂ ਹੋਈ ਨਾ ਜੀ, ਨਾ ਜੀ, ਕੋਈ ਨਹੀਂ ਹੋਇਆ।
ਤੀਸਰਾ ਦਿਨ ਹੋ ਗਿਆ, ਦੂਸਰਾ ਤੀਸਰਾ ਦਿਨ।
ਹਾਂਜੀ, ਅੱਜ ਤੀਜਾ ਦਿਨ ਹੈ ਜੀ।
ਹੂੰ ਹੂੰ ਹੂੰ
ਹਾਂਜੀ ਹਾਂਜੀ ਤੇ ਅਜੇ ਕੋਈ ਮਤਲਬ ਉਹਨਾਂ ਨੇ ਰਾਤ ਵੀ ਉਹਨਾਂ ਨੂੰ ਕਾਫੀ ਦਰਦ ਸੀ, ਫਿਰ ਫੋਨ ਦੂਜਾ ਜਿਹੜਾ ਕੋ- ਅਹ ਮੁੰਡਾ ਕੋਲ ਬੈਠਾ, ਉਹਨੇ ਫੋਨ ਕਰਿਆ ਪਿੰਡ ਵੀ ਉਹ ਦਰਦ ਬਹੁਤ ਹੁੰਦੀ ਹੈ, ਵੀ ਟੀਕਾ ਨਹੀਂ ਲਾ ਰਹੇ।
ਹੂੰ ਹੂੰ
ਚਲੋ ਫਿਰ ਇੱਥੋਂ ਫੋਨ ਅਸੀਂ ਕੀਤਾ ਡਾਕਟਰਾਂ ਨੂੰ ਵੀ, ਹੋਰ ਵੀ, ਫਿਰ ਕੋਈ ਉਹਨਾਂ ਗੋਲੀਆਂ ਥੋੜ੍ਹੀਆਂ ਵਾਲੀਆਂ ਦਿੱਤੀਆਂ।
ਹੂੰ
ਅਹ ਪੂਰੀ ਕੇਅਰ ਨਹੀਂ ਹੋ ਰਹੀ ਪੂਰੀ।
ਕੋਈ ਕੋਈ ਐਮ ਐਲ ਐਮ ਐਲ ਆਰ ਵਗੈਰਾ ਕੱਟਦੇ ਆ, ਕੋਈ ਮੈਡੀਕਲ ਕਰਦੇ ਆ ਕੋਈ?
ਨਾ ਜੀ, ਨਾ ਜੀ, ਉਹ
ਕਿਉਂਕਿ ਕਹਿੰਦੇ ਜੇ ਕਹਿ ਰਹੇ ਵੀ ਤਿੰਨ ਸੌ ਸੱਤ ਦਾ ਪਰਚਾ ਹੋਇਆ, ਪਰਚਾ ਤਾਂ ਐਮ ਐਲ ਆਰ ਦੇ ਬਿਨਾਂ ਤਾਂ ਹੁੰਦਾ ਨਹੀਂ।
ਕੱਲ ਦੱਸਿਆ। ਹਾਂਜੀ, ਕੱਲ ਦੁਪਹਿਰ ਤੋਂ ਬਾਅਦ ਦੱਸਿਆ ਵੀ ਤੁਹਾਡੇ ਤੇ ਪਰਚਾ ਹੋ ਗਿਆ ਬੇਟੇ ਤੇ।
ਹੂੰ
ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਫਿਰ ਸਾਨੂੰ ਕੋਈ ਇਹਦੀ ਕੋਈ ਕਾਪੀ ਦਿਓ, ਅਸੀਂ ਕੋਰਟ 'ਚ ਆਪਣਾ ਕੋਈ ਅਹ, ਜਾ ਕੇ ਕਰੀਏ, ਕੋਈ ਆਪਣਾ ਪੱਖ ਪੇਸ਼ ਕਰੀਏ, ਤੇ ਉਹ ਕਾਪੀ ਵੀ ਨਹੀਂ ਮਿਲੀ ਜੀ।
ਹੂੰ ਹੂੰ
ਇਸ ਕਰਕੇ ਅੱਜ ਫਿਰ ਅਸੀਂ ਅਹ, ਕੋਰਟ ਆਏ ਸੀ ਤੇ ਉੱਥੇ ਐਪਲੀਕੇਸ਼ਨ ਅੱਜ ਰਿਟ ਲਾਈ ਆ ਵੀ ਸਾਨੂੰ ਇਲਾਜ ਵਾਸਤੇ, ਉਹ ਵੀ ਵੀ ਆ ਪਹਿਲੇ ਪਹਿਲ ਦੇ ਆਧਾਰ ਤੇ ਸਾਨੂੰ ਇਲਾਜ ਕਰਵਾਉਣ ਦਿਓ, ਤੇ ਚਲੋ ਜਿੱਥੇ ਬਾਅਦ 'ਚ ਤੁਹਾਨੂੰ ਲੋੜ ਹੋਏਗੀ ਅਸੀਂ ਮੁੰਡਾ ਪੇਸ਼ ਕਰ ਦਿਆਂਗੇ, ਅਸੀਂ ਕਾਨੂੰਨੀ ਜਿਹੜੀ ਲੜਾਈ ਲੜ ਲਾਂਗੇ ਬਾਅਦ ਵਿੱਚ, ਪਰ ਇਲਾਜ ਪਹਿਲਾਂ ਜ਼ਰੂਰੀ ਆ।
ਹਾਂ ਹਾਂ, ਅੱਛਾ ਹੂੰ ਜੀ। ਪਹਿਲੇ ਇਲਾਜ ਲਈ ਤੁਸੀਂ ਰਿਟ ਪਟੀਸ਼ਨ ਲਾਈ ਹੈ ਤੁਸੀਂ, ਪਰ ਅ, ਹੋ- ਹੋਰ ਨਹੀਂ ਕੋਈ ਰਿਟ ਉਹਦੇ ਵਿੱਚ ਹੈਗੇ?
ਹਾਂ, ਇਲਾਜ ਜ਼ਰੂਰੀ ਆ। ਹਾਂਜੀ, ਨਹੀਂ ਉਹ ਨਹੀਂ, ਇਲਾਜ ਵਾਸਤੇ ਜੀ, ਵੀ ਸਾਡਾ ਬੇਟਾ ਸਾਨੂੰ ਜਿਹੜਾ ਕਿ ਉਹਦਾ ਇਲਾਜ ਸਾਨੂੰ ਆਪ ਕਰਵਾਉਣ ਦਿਓ ਤੁਸੀਂ।
ਜੀ।
ਤੇ ਉਹਦੀ ਵੇਖੋ ਹੁਣ ਸੁਣਵਾਈ ਕੱਲ੍ਹ ਨੂੰ ਕੀ ਹੁੰਦੀ ਆ। ਅਜੇ
ਕਿਵੇਂ ਦਾ ਦ੍ਰਿਸ਼ ਸੀਗਾ ਤੁਸੀਂ ਉੱਥੇ ਦੇਖਿਆ ਜਦੋਂ ਸਾਰਾ ਸਾਥ, ਕਿਉਂਕਿ ਤੁਸੀਂ ਸੀ ਵੀ ਉੱਥੇ ਹੀ ਸੀਗਾ ਮੈਂ।
ਬਹੁਤ ਭਿਆਨਕ ਜੀ, ਬਹੁਤ ਭਿਆਨਕ ਜੀ, ਬਹੁਤ ਭਿਆਨਕ।
ਹੂੰ
ਜੋ ਜਿਵੇਂ ਉਹ ਕਹਿ ਦਿੰਦੇ ਨਾ ਜੀ ਮਾਂ ਨੇ ਪੁੱਤ ਨਹੀਂ ਸੰਭਾਲਿਆ, ਉਹ ਉਹ ਹਾਲਾਤ ਬਣੇ ਪਏ ਸੀ ਜੀ।
ਹੂੰ
ਕਿਸੇ ਨੇ ਕੁਝ ਨਹੀਂ ਦੇਖਿਆ। ਦੇਖੋ ਹੁਣ ਇਹ ਵੀ ਬੇਟਾ ਸੀ, ਪਰ ਇਹਨੂੰ ਵੀ ਨਹੀਂ ਪਤਾ ਲੱਗਿਆ ਵੀ ਕੀ ਬਣਿਆ।
ਹੂੰ
ਇਹਨੂੰ ਵੀ ਇੱਕ ਘੰਟੇ ਬਾਅਦ ਪਤਾ ਲੱਗਿਆ ਵੀ ਬੇਟਾ ਮੇਰਾ ਤਾਂ ਸੱਟਾਂ ਕਾਫੀ ਲੱਗ ਗਈਆਂ ਨੇ।
ਹੂੰ
ਇਹ ਮਤਲਬ ਦ੍ਰਿਸ਼ ਬਹੁਤ ਮਾੜਾ ਸੀ ਜੀ।
ਹੂੰ ਹੂੰ
ਸ਼ਾਂਤਮਈ ਸਨ, ਇਹੋ ਜਿਹੀ ਕੋਈ ਗੱਲ ਨਹੀਂ। ਬਜ਼ੁਰਗ ਜ਼ਿਆਦਾ ਵਿੱਚ, ਬਜ਼ੁਰਗ ਵੀ ਬਹੁਤ ਹਨ ਸੀ, ਸਾਰੇ ਬਜ਼ੁਰਗ ਬੈਠੇ ਸਨ ਟਰਾਲੀਆਂ ਵਿੱਚ, ਚਲੋ ਸਮਝਾਉਣ ਵਾਲੇ ਸਨ ਕੋਈ।
ਹਾਂ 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 ਫਿਰ ਐਸੀ ਕਿਹੜੀ ਗੱਲ ਹੋਈ ਵੀ ਉਹਨਾਂ ਨੂੰ ਐ ਕਿਉਂ ਲੱਗਿਆ, ਉਕਸਾਇਆ ਕਿਉਂ? ਮਤਲਬ ਉਹ ਉਕਸ ਅ, ਉਹ ਅੰ- ਅੰਦਰ ਕਿਸ ਲਈ ਆ ਗਏ? ਕੋਈ ਉਕਸਾਇਆ ਕਿਸੇ ਨੇ ਇਧਰੋਂ ਦੀ ਜਾਂ ਕਿਸ ਤਰੀਕੇ ਦੇ ਨਾਲ ਹੋਏ, ਕੀ ਹਿਸਾਬ ਹੈ?
ਜੋ ਸਾਨੂੰ ਸ਼ੱਕ ਹੈ, ਆ ਸ਼ੱਕ ਹੈ ਜੀ ਵੀ ਉਹਨਾਂ ਦੇ ਨਾ ਕੁਝ ਵਿੱਚ ਬੰਦੇ ਛੱਡੇ ਹੋਏ ਵੀ ਸੀ, ਜਿਹੜੇ ਕੋਈ ਇੱਧਰ ਸਾਡੇ ਨੌਜਵਾਨ ਮੁੰਡੇ ਸੀ, ਉਹਨਾਂ ਨੂੰ ਉਹ ਕਰਦੇ ਵੀ ਸੀ, ਯਾਰ ਆਪਾਂ ਅੱਗੇ ਚੱਲੀਏ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਆਪਾਂ ਚੱਲੀਏ ਅੱਗੇ।
ਹਾਂ ਹਾਂ, ਅੱਛਾ,
ਪਰ ਜਿਹੜੇ ਅ, ਲੋ- ਸਾਡੇ ਲੀਡਰ ਸੀ, ਉਹ ਅਨਾਊਂਸਮੈਂਟ ਕਰੀ ਜਾਂਦੇ ਸੀ ਵੀ ਕਿਸੇ ਨੇ ਕੁਝ ਨਹੀਂ ਕਰਨਾ ਜੇ ਜਿੰਨਾ ਚਿਰ ਕੋਈ ਪਿੱਛੋਂ ਕੋਈ ਆਰਡਰ, ਆਪਣਾ ਹੁਕਮ ਨਹੀਂ ਆਉਂਦਾ ਵੀ ਮੀਟਿੰਗ ਚੱਲ ਰਹੀ ਹੈ, ਜੇ ਆਪਾਂ ਕੋਈ ਨਹੀਂ ਕਾਰਵਾਈ ਤੇ ਨਹੀਂ ਕਰਨੀ ਕੋਈ ਵੀ।
ਹਾਂ, ਅੱਗੇ ਨਹੀਂ ਜਾਣਾ। ਹਾਂਜੀ ਹਾਂਜੀ, ਜੀ ਜੀ
ਇਸ ਕਰਕੇ ਕੋਈ ਕਾਰਵਾਈ ਦੀ ਗੱਲ ਹੀ ਨਹੀਂ ਸੀ ਹੈ ਕੋਈ।
ਜੀ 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 ਜੀ।
ਬਿਲਕੁਲ। ਹਾਂ, ਬਸ ਉਹ ਤੇ ਇੱਕ ਉਹਨਾਂ ਨੇ ਜਿਵੇਂ ਕੋਈ ਪ੍ਰੋਗਰਾਮ ਮਿੱਥ ਕੇ ਕੋਈ ਅਹ, ਕਰੀਦਾ ਵੀ ਆਪਾਂ ਇਹ ਕੰਮ ਕਰਨਾ ਹੀ ਕਰਨਾ, ਦਹਿਸ਼ਤ ਬਣਾਉਣੀ ਹੈ। ਫਿਰ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਣ ਲੱਗ ਗਏ ਤੇ ਮਤਲਬ ਇਹੋ ਜਿਹੇ ਹਾਲਾਤ ਬਣੇ ਹੋਏ ਸੀ ਉਹਦਾ।
ਤੁਸੀਂ ਤੁਸੀਂ ਅ, ਕੋਈ ਪਿੰਡ ਵੱਲੋਂ ਜਾਂ ਨਾਲ ਦੇ ਪਿੰਡਾਂ ਨੂੰ ਲੈ ਕੇ ਹੁਣ ਕੋਈ ਚਾਰਾਜੋਈ ਕਰੋਗੇ ਜਾਂ ਕੋਈ ਧਰਨਾ ਜਾਂ ਕੋਈ ਪ੍ਰਦਰਸ਼ਨ ਜਾਂ ਕੋਈ ਸੀਐਮ ਨੂੰ ਮਿਲੋਗੇ ਜਾਂ ਕੁਝ ਆਪਣੇ ਐਮਐਲਏ ਨੂੰ, ਐਮਪੀ, ਕੋਈ ਕੁਝ ਕਰੋਗੇ ਇਸ ਤਰੀਕੇ ਦਾ?
ਨਹੀਂ, ਮੈਮ, ਇਸ ਤਰ੍ਹਾਂ ਵੀ ਸਾਡੇ ਹੁਣ ਅ, ਅਸੀਂ ਤਾਂ ਵੇਖੋ ਪਿੰਡ ਵਾਲੇ ਸਾਡੇ ਨਾਲ ਨੇ, ਸਾਰਾ ਪਿੰਡ ਹੀ। ਅੱਜ ਸਵੇਰੇ ਇਕੱਠ ਵੀ ਹੋਇਆ ਸੀ ਵੀ ਖਰਚਾ ਵੀ ਲਾਵਾਂਗੇ ਅਸੀਂ, ਭੱਜ ਦੌੜ ਵੀ ਕਰਾਂਗੇ।
ਹਾਂ ਹਾਂ
ਚਲੋ ਨ- ਬਾਕੀ ਨਗਰ ਦੂਜੇ ਵੀ ਨਾਲ ਸਾਡੇ ਆਏ ਸਨ, ਅੱਜ ਆਏ ਸਨ ਹਮਦਰਦੀ ਵਾਸਤੇ।
ਹਾਂ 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 ਹੂੰ ਹਾਂ,
ਪਰ ਦੁੱਖ ਇਸ ਚੀਜ਼ ਦਾ ਵੀ ਸਾਡੇ ਜਿਹੜਾ ਕੋਈ ਵਿਧਾਇਕ ਇਹ ਹਲਕੇ ਦਾ ਨਹੀਂ ਆਇਆ।
ਅੱਛਾ ਜੀ, ਹੂੰ ਹੂੰ ਹੂੰ
ਹਾਂਜੀ, ਸਾਨੂੰ ਹਲਕਾ ਲਹਿਰਾ ਪੈਂਦਾ, ਸ਼ੁਤਰਾਣਾ ਵੀ ਸਾਡੇ ਨਾਲ ਹੀ ਆ, ਦੋਨੇ ਹਲਕੇ ਸਾਡੇ ਸਾਂਝੇ ਹੀ ਨੇ, ਤੇ ਨਹੀਂ ਆਇਆ ਕੋਈ ਵੀ। ਚਲੋ ਫਿਰ ਆਪਣੇ ਤੌਰ ਤੇ ਅਸੀਂ ਹੁਣ ਕੋਰਟ ਦਾ ਆਸਰਾ ਲਿਆ।
ਹੂੰ ਸਰਕਾਰ ਨੂੰ ਕੋਈ ਅਪੀਲ ਕਰੋਗੇ?
ਅਪੀਲ ਤਾਂ ਸਾਡੀ ਇਹੋ ਹੀ ਆ ਵੀ ਸਾਡੇ ਪਹਿਲਾਂ ਬੱਚੇ ਦਾ ਇਲਾਜ ਵਾਸਤੇ ਮੇਨ ਇਹੀ ਹੈ ਵੀ ਬੱਚੇ ਦਾ ਇਲਾਜ ਸਾਡਾ ਸਹੀ ਢੰਗ ਨਾਲ ਹੋ ਜੇ।
ਹੂੰ
ਚਲੋ ਅ, ਸਰਕਾਰ ਹੀ ਉਹਨੂੰ ਆਪਣੇ ਤੌਰ ਤੇ ਕੋਈ ਇੱਧਰ ਲਿਆਵੇ ਉਹਨੂੰ ਪੰਜਾਬ ਦੇ ਵਿੱਚ, ਅ, ਇੱਥੇ ਡੀਐਮਸੀ ਜਾਂ ਫੋਰਟੀ ਚ, ਹਾਂਜੀ, ਇਲਾਜ ਕਿਉਂ ਵਧੀਆ ਹੋ ਜੇ, ਤੇ ਜਿਹੜੀ ਅਗਲੀ ਕਾਰਵਾਈ ਚਲੋ ਉਹ ਤਾਂ ਫਿਰ ਅੱਗੇ ਹੀ ਆ ਜੇ।
ਇੱਥੇ ਲਿਆ ਕੇ ਇਲਾਜ ਕਰਾਵੇ।
ਹਾਂ, ਸਾਡੀ ਤਾਂ Thank you, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਹਾਂ, ਪ੍ਰਿਤਪਾਲ ਸਿੰਘ ਸਰਪੰਚ ਸੀਗੇ, ਸਾਬਕਾ ਸਰਪੰਚ ਸੀਗੇ, ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਨਿਆਗਾਉਂ ਦੇ ਸਾਬਕਾ ਸਰਪੰਚ ਨੇ। ਉਹਨਾਂ ਨੇ ਕਿਹਾ ਜੀ ਹਾਲਾਤ ਉੱਥੇ, ਮੈਂ ਵੀ ਉੱਥੇ ਹੀ ਸੀਗਾ, ਮੈਂ ਦੇਖਿਆ ਬਹੁਤ ਮਾੜੇ ਸੀਗੇ। ਪ੍ਰਿਤਪਾਲ ਸਿੰਘ ਪ੍ਰੀਤਪਾਲ ਸਿੰਘ ਜਿਹੜਾ ਹੈਗਾ, ਉਹ ਦਰਸ਼ਨ ਸਿੰਘ ਉਹਨਾਂ ਦੇ ਫਾਦਰ ਸੀਗੇ ਪਹਿਲੇ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਕਹਿੰਦੇ ਪੰਜ ਸੌ ਮੀਟਰ ਅੰਦਰ ਤੱਕ ਜਿਹੜੀ ਇਹ ਪੁਲਿਸ ਆ ਗਈ ਸੀ, ਹਰਿਆਣਾ ਪੁਲਿਸ, ਕੁਝ ਬੰਦੇ ਇਦਾਂ ਦੇ ਸੀਗੇ ਜਿਹੜੇ ਸ਼ੱਕੀ ਪਹਿਲੇ ਹੀ ਲੱਗ ਰਹੇ ਸੀ ਵੀ ਉਹ ਉਸ ਕੈਂਪ ਦੇ ਵਿੱਚ ਬੈਠੇ ਹੋਏ ਨੇ। ਉਹਦੇ ਬਾਅਦ ਕਹਿੰਦੇ ਉਹਨੂੰ ਬੋਰੀ 'ਚ ਪਾਇਆ ਗਿਆ, ਬੋਰੀ 'ਚ ਪਾ ਕੇ ਉਹਨੂੰ ਜਿਹੜਾ ਸੁੱਟਿਆ ਗਿਆ ਉਸ ਤੋਂ ਬਾਹਰ ਕਰਕੇ, ਜਿਹੜਾ ਉੱਥੇ ਬੈਰੀਕੇਡ ਲਾਏ ਸੀ ਉਸ ਤੋਂ ਉੱਪਰੋਂ ਦੀ ਟਪਾ ਕੇ ਸੁੱਟਿਆ ਗਿਆ ਔਰ ਸੁੱਟਣ ਦੇ ਬਾਅਦ ਉਹਨੂੰ ਕੁੱਟਿਆ ਮਾਰਿਆ ਗਿਆ। ਔਰ ਖਾਸ ਕਰਕੇ ਉਹਨਾਂ ਨੇ ਦੱਸਿਆ ਕਿ ਬਹੁਤ ਜਗ੍ਹਾ ਤੋਂ ਉਹਨੂੰ ਬੋਰੀ 'ਚ ਪਾ ਕੇ ਵੀ ਕੁੱਟਦੇ ਰਹੇ ਕਾਫੀ ਜ਼ਿਆਦਾ, ਤੇ ਉਸ ਦੇ ਬਾਅਦ ਹੁਣ ਉਹਦੇ ਜਬੜਾ ਜਿਹੜਾ ਹੈਗਾ ਉਹ ਟੁੱਟਿਆ ਹੋਇਆ। ਉਹ ਕਹਿੰਦੇ ਕਿ ਦੰਦ ਜਿਹੜੇ ਨੇ ਮੁੜ ਕੇ ਅੰਦਰ ਲੱਗੇ ਹੋਏ ਨੇ, ਅੱਖ ਦੇ ਇਸ ਹਿੱਸੇ ਦੀ ਜਿਹੜੀ ਉਹ ਹੱਡੀ ਟੁੱਟੀ ਹੋਈ ਹੈ, ਲੱਤ ਦੇ ਦੋ ਤਿੰਨ ਜਗ੍ਹਾ ਤੋਂ ਫ੍ਰੈਕਚਰ ਹੈ ਤੇ ਹੋਰ ਵੀ ਕਈ ਸੱਟਾਂ ਜਿਹੜੀਆਂ ਉਸ ਤੇ ਲੱਗੀਆਂ ਹੋਈਆਂ ਨੇ। ਪਰ ਕਹਿੰਦੇ ਅਸੀਂ ਹਾਈ ਕੋਰਟ ਦਾ ਸਹਾਰਾ ਲਿਆ, ਹਾਈ ਕੋਰਟ ਨੂੰ ਕਿਹਾ ਹੈ ਕਿ ਸਾਨੂੰ ਇਲਾਜ ਕਰਵਾਉਣ ਵਾਸਤੇ ਘੱਟੋ ਘੱਟ ਇੰਨੀ ਕੁ ਅਨੁਮਤੀ ਦੇ ਦਿਓ, ਇੰਨਾ ਕੁ ਸਾਨੂੰ ਜਿਹੜਾ ਹੈ ਸਾਡੀ ਹੈਲਪ ਕਰਦੇ ਹਾਈ ਕੋਰਟ ਕਿ ਘੱਟੋ ਘੱਟ ਸਾਡੇ ਬੱਚੇ ਦਾ ਇਲਾਜ ਹੋ ਜਾਏ, ਡੀਐਮਸੀ ਲੈ ਕੇ ਆਇਆ ਜਾਵੇ ਜਾਂ ਫਿਰ ਫੋਰਟੀਜ਼ ਹਸਪਤਾਲ ਲੈ ਕੇ ਆਇਆ ਜਾਏ ਔਰ ਸਾਡੇ ਬੱਚੇ ਦਾ ਇਲਾਜ ਹੋਵੇ। ਉਹ ਕਹਿੰਦੇ ਰੋਹਤਕ ਹਸਪਤਾਲ ਦੇ ਵਿੱਚ ਇਸ ਟਾਈਮ ਹੈਗਾ, ਪਰ ਗਾਰਡ ਲੱਗੀ ਹੋਈ ਹੈ, ਕਿਉਂਕਿ ਕਹਿ ਰਹੇ ਨੇ ਕਿ ਤਿੰਨ ਸੌ ਸੱਤ ਦਾ ਪਰਚਾ ਉਸ ਤੇ ਦਰਜ ਕਰ ਦਿੱਤਾ ਗਿਆ, ਪਰ ਹਜੇ ਤੱਕ ਕੋਈ ਵੀ ਉਹਦਾ ਪਰਚੇ ਦਾ ਕਾਪੀ ਸਾਨੂੰ ਨਹੀਂ ਫੜਾਈ ਗਈ, ਕਿਉਂਕਿ ਅਸੀਂ ਮੰਗੀ ਸੀਗੀ ਕਿਉਂਕਿ ਕਾਪੀ ਦਿਓ ਤਾਂ ਕਿ ਅਸੀਂ ਆਪਣੀ ਪਟੀਸ਼ਨ ਅੱਗੇ ਜਿਹੜੀ ਆਪਣੀ ਚਾਰਾਜੋਈ ਕਰ ਸਕੀਏ, ਪਰ ਚਾਰਾਜੋਈ ਵਾਸਤੇ ਉਹਨਾਂ ਨੂੰ ਕੋਈ ਵੀ ਕਿਸ ਤਰੀਕੇ ਦੀ ਕਾਪੀ ਨਹੀਂ ਦਿੱਤੀ ਗਈ। ਪਰ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦੁੱਖ ਦੀ ਗੱਲ ਇਹ ਵੀ ਹੈਗੀ ਹੈ ਕਿ ਸਾਡੇ ਜਿਹੜੇ ਇਲਾਕੇ ਦੇ ਐਮਐਲਏ ਨੇ ਜਾਂ ਕੋਈ ਵੀ ਲੀਡਰ ਹੈਗਾ, ਉਹ ਕੋਈ ਵੀ ਸਾਡਾ ਹਾਲਚਾਲ ਪੁੱਛਣ ਨਹੀਂ ਆਇਆ, ਜਦ ਕਿ ਨਗਰ ਨਿਵਾਸੀ ਜਾਂ ਜਿਹੜੇ ਪਿੰਡ ਦੇ ਲੋਕ ਨੇ ਉਹੀ ਇਕੱਠੇ ਹੋ ਕੇ ਕਹਿ ਰਹੇ ਕਿ ਅਸੀਂ ਉਹਦਾ ਇਲਾਜ ਕਰਾਵਾਂਗੇ। ਇਸ ਦੇ ਨਾਲ ਹੀ ਬਹੁਤ ਜ਼ਿਆਦਾ ਤਸ਼ੱਦਦ ਹੋਇਆ ਉਸ ਮੁੰਡੇ ਤੇ, ਪ੍ਰੀਤਪਾਲ ਸਿੰਘ ਤੇ, ਔਰ ਰੋਹਤਕ ਹਸਪੀਟਲ ਚ ਇਸ ਟਾਈਮ ਪਿਆ ਹੈ ਔਰ ਜਿਹੜਾ ਪਰਿਵਾਰ ਹੈਗਾ ਉਹ ਦੁੱਖ ਦੇ ਵਿੱਚ ਹੈ, ਤਕਲੀਫ ਦੇ ਵਿੱਚ ਹੈ। ਔਰ ਪਿਤਾ ਜਿਹੜੇ ਉਹਨਾਂ ਦੇ ਨੇ, ਉਹਨਾਂ ਨੇ ਕਿਹਾ ਕਿ ਮੈਨੂੰ ਤਿੰਨ ਚਾਰ ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ। ਉਹ ਵੀ ਸੀਗੇ, ਉਹਨਾਂ ਨੇ ਅਥਰੂ ਗੈਸ ਦੇ ਗੋਲੇ ਸਹੇ, ਉਹਨਾਂ ਦੀ ਅੱਖਾਂ ਵੀ ਇਸ ਟਾਈਮ ਜਿਹੜੀਆਂ ਨੇ ਉਹ ਉਸ ਨਾਲ ਪ੍ਰਭਾਵਿਤ ਹੋਈਆਂ ਹੋਈਆਂ। ਤੇ ਉਸ ਦੇ ਵਿੱਚ ਹੀ ਉਹ ਅੱਜ ਇੱਥੇ ਆਈ ਸੀ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਦਾਇਰ ਕਰਨ ਵਾਸਤੇ ਔਰ ਉਹਦੇ ਬਾਅਦ ਹੁਣ ਉਹ ਹਜੇ ਵੀ ਆਸਵੰਦ ਨੇ ਕਿ ਹਾਈ ਕੋਰਟ ਉਹਨਾਂ ਦਾ ਕਿਤੇ ਨਾ ਕਿਤੇ ਜਿਹੜੀ ਹੈ ਬਾਂਹ ਫੜੇਗੀ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।
ਤੁਹਾਡਾ ਆਪਣਾ ਪੰਜਾਬ ਡਿਬੇਟ ਪ੍ਰੋਗਰਾਮ ਜੋ ਤੁਸੀਂ D five channel Punjabi ਤੇ ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਲਾਈਵ ਦੇਖਦੇ ਹੋ। ਇਹ ਪ੍ਰੋਗਰਾਮ ਅੱਜ ਮੌਜੂਦਾ ਕਿਸਾਨ ਅੰਦੋਲਨ ਤੇ ਹੋਵੇਗਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਰਸ਼ਕ ਵੀ ਫੋਨ ਕਾਲ ਦੇ ਜ਼ਰੀਏ ਹਿੱਸਾ ਲੈ ਸਕਦੇ ਨੇ। ਫੋਨ ਕਰਨ ਲਈ ਸਾਡਾ ਨੰਬਰ ਹੋਵੇਗਾ ਅਠਾਸੀ ਸੱਤ ਸੌ ਪੱਚੀ ਅਠਾਸੀ ਅੱਠ ਸੌ ਉਨੱਤੀ।